ਮੈਂ ਕਈ ਵਾਰੀ ਕਹਿਣਾ, ਹੁਣ ਪੰਡਿਤ ਸ਼ਬਦ ਹੈ, ਅਸੀਂ ਇੱਕ ਜਾਤ ਨਾਲ ਜੋੜ ਕੇ ਦੇਖਾਂਗੇ। ਗੁਰੂ ਗ੍ਰੰਥ ਸਾਹਿਬ ਪੰਡਿਤ ਦੀ ਪਰਿਭਾਸ਼ਾ ਜਿਹੜੀ ਦਿੰਦੇ ਆ, ਕਮਾਲ ਕਰ ਦਿੰਦੇ ਆ। ਸੋ ਪੰਡਿਤ ਜੋ ਮਨ ਪਰਬੋਧੈ, ਰਾਮ ਨਾਮ ਆਤਮ ਮੈਂ ਸੋਧੈ, ਰਾਮ ਨਾਮ ਸਾਰਸ ਪੀਵੈ, ਉਸ ਪੰਡਿਤ ਕੈ ਉਪਦੇਸ਼ ਜਗ ਜੀਵੈ। ਹੁਣ ਸ਼ਬਦ ਹੈ ਮੁਸਲਮਾਨ, ਆਪਾਂ ਸ਼ਬਦ ਵਰਤਾਂਗੇ ਵੀ ਉਹ ਵੱਖਰਾ ਫਿਰਕਾ ਜੀ। ਗੁਰੂ ਗ੍ਰੰਥ ਸਾਹਿਬ ਦੀ ਡੈਫੀਨੇਸ਼ਨ ਹੋ ਸਕਦਾ ਸ਼ਰ੍ਹਾ ਤੋਂ ਵੱਖਰੀ ਹੋਵੇ, ਸੱਚੀ ਮੁੱਚੀ ਵੱਖਰੀ ਹੋਵੇ। ਮੁਸਲਮਾਨ ਉਹ ਜਿਹੜਾ ਪੰਜ ਵਕਤ ਦਾ ਨਮਾਜ਼ੀ ਹੈ, ਮੁਸਲਮਾਨ ਉਹ ਜਿਹੜਾ ਜ਼ਕਾਤ ਕੱਢਦਾ ਹੈ, ਮੁਸਲਮਾਨ ਉਹ ਜਿਹੜਾ ਕੁਰਾਨ ਨੂੰ ਕਿਤਾਬ ਮੰਨਦਾ ਹੈ। ਪਰ ਗੁਰੂ ਗ੍ਰੰਥ ਸਾਹਿਬ ਜਦੋਂ ਅਰਥ ਕਰਦੇ ਆ, ਗੁਰੂ ਨਾਨਕ ਸਾਹਿਬ ਮੁਸਲਮਾਨ ਦੀ ਪਰਿਭਾਸ਼ਾ ਬੜੀ ਵੱਖਰੀ ਦਿੰਦੇ ਆ। ਉਹਨਾਂ ਦਾ ਇੱਕ ਸ਼ਬਦ ਹੈ ਕਿ ਮਿਹਰ ਮਸੀਤ, ਸਿਦਕ ਮੁਸੱਲਾ, ਹੱਕ ਹਲਾਲ ਕੁਰਾਨ, ਸ਼ਰਮ ਸੁੰਨਤ, ਸੀਲ ਰੋਜ਼ਾ, ਹੋ ਹੋ ਮੁਸਲਮਾਨ। ਫਿਰ ਮੈਂ ਥੋੜੀਆਂ ਜਿਹੀਆਂ ਬੇਨਤੀਆਂ ਕਰਨੀਆਂ ਨੇ ਇਸ ਕਰਕੇ ਕਿ ਜਿਹਦੇ ਉੱਤੇ ਚੌਰ ਹੋ ਰਿਹਾ ਨਾ ਸੱਚੇ ਪਾਤਸ਼ਾਹ ਦੇ, ਜਿਹਦੇ ਅੱਗੇ ਇੰਨੇ ਫੁੱਲ ਲਾਏ ਨੇ, ਇਹ ਮੂਰਤੀ ਨਹੀਂ, ਸਤਿਗੁਰ ਜਾਗਤਾ ਹੈ ਦੇਉ। ਇਹ ਸਦ ਸੁਣਦਾ, ਸਦ ਵੇਖਦਾ, ਸ਼ਬਦ ਰਿਹਾ ਭਰਪੂਰ। ਗੁਰੂ ਗ੍ਰੰਥ ਸਾਹਿਬ ਜਦੋਂ ਮੁਸਲਮਾਨ ਦੀ ਪਰਿਭਾਸ਼ਾ ਦਿੰਦੇ ਨੇ, ਕਹਿੰਦੇ ਨੇ ਤੂੰ ਮਸੀਤ ਵੀ ਜਾਣਾ, ਕਿੰਨਾ ਚੰਗਾ ਹੋਵੇ ਆਪਣੇ ਅੰਦਰ ਤਰਸ ਪੈਦਾ ਕਰ, ਲੋਕਾਂ ਤੇ ਰਹਿਮ ਕਰ, ਤਰਸ ਪੈਦਾ ਕਰ, ਤਰਸ ਨੂੰ ਮਸੀਤ ਬਣਾ। ਮੁਸੱਲੇ ਤੇ ਬੈਠ ਕੇ ਨਮਾਜ਼ ਪੜ੍ਹਨਾ, ਤੂੰ ਸਬਰ ਦਾ ਮੁਸੱਲਾ ਵਿਛਾ। ਸੱਚ ਇਹ ਵੇ ਤੂੰ ਕੁਰਾਨ ਪੜ੍ਹਨਾ, ਜੇ ਹੱਕ ਦੀ ਕਮਾਈ ਕਰਕੇ ਖਾਏ ਤੇ ਇਹ ਹਲਾਲ ਹੈ, ਇਹ ਕੁਰਾਨ ਹੈ। ਅਗਲੀ ਗੱਲ, ਤੂੰ ਸੁੰਨਤ ਕਰਾਨਾ, ਉਹਨਾਂ ਵੀ ਸੁੰਨਤ ਕੀਤੀ ਜਾਂਦੀ ਹੈ ਮਰਦ ਦੀ। ਕਹਿਣ ਲੱਗੇ ਜਿਉਂਦੇ ਜੀ ਵਾਸ਼ਨਾ ਤੋਂ ਆਪਣੇ ਆਪ ਨੂੰ ਬਚਾ ਲੈ ਤੇ ਤੇਰੀ ਸੁੰਨਤ ਹੋ ਜਾਏਗੀ, ਤਾਂ ਮੁਸਲਮਾਨ ਹੈ। ਦੇਖੋ ਕਿੱਡੇ ਪਿਆਰੇ ਸ਼ਬਦ ਨੇ। ਮੈਂ ਇੱਕ ਦੋ ਹੋਰ ਬੇਨਤੀਆਂ ਕਰਾਂਗਾ ਕਿ ਮਹਾਰਾਜ ਦੀ ਬਾਣੀ 'ਚ ਇੱਥੋਂ ਤੱਕ ਸਾਰੇ ਕਹਿੰਦੇ ਸਿੱਖ ਹਾਂ ਜੀ, ਜਿਹਨੂੰ ਮਰਜ਼ੀ ਪੁੱਛ ਲਓ, ਅਸੀਂ ਸਿੱਖ ਹੁੰਨੇ ਹਾਂ ਜੀ। ਠੀਕ ਹੈ ਕਿ ਪੇਪਰਾਂ 'ਚ ਭਰ ਦਿੱਤਾ ਜੀ ਇਹ ਸਿੱਖ ਹੈ ਜੀ, ਪੇਪਰਾਂ 'ਚ ਭਰਨ ਨਾਲ ਥੋੜਾ ਸਿੱਖ ਕੋਈ ਬਣਦਾ ਜੀ, ਨਾਮ ਨਾਲ ਲਾਇਆ ਸਿੱਖ ਥੋੜਾ ਕੋਈ ਬਣਦਾ ਹੈ। ਇਹ ਤਾਂ ਸੰਸਾਰ ਦੀ ਵਿਵਸਥਾ ਬਣ ਗਈ, ਲੋਕਾਂ ਦੇ ਵੰਡ ਦਿੱਤਾ ਇਹ ਸਿੱਖ ਹੈ, ਹਿੰਦੂ ਹੈ, ਮੁਸਲਮਾਨ ਹੈ। ਪਰ ਮੈਂ ਬੇਨਤੀ ਕਰਾਂ, ਸਿੱਖ ਲਫ਼ਜ਼ ਸਿੱਖ ਦੇ ਘਰ ਜਨਮ ਲੈ ਕੇ ਸਿੱਖ ਨਹੀਂ ਬਣਦਾ, ਸਿੱਖ ਉਦਣ ਬਣਦਾ ਜਿੱਦਣ ਗੁਰੂ ਦੇ ਘਰ ਵੀ ਜਨਮ ਲੈਂਦਾ ਹੈ। ਹੁਣ ਗੁਰੂ ਰਾਮਦਾਸ ਜੀ ਨੂੰ ਅਸੀਂ ਸਾਰੇ ਅੱਜ ਬੈਠੇ ਹਾਂ, ਇਹ ਉਹਨਾਂ ਦੇ ਨਾਮ ਤੇ ਸਥਾਨ ਹੈ। ਮੇਰੀ ਬੇਨਤੀ, ਮੈਂ ਵੀ ਸਿੱਖ ਹੋਣਾ, ਆਪ ਜੀ ਸਿੱਖ ਹੁੰਦੇ ਹੋ। ਹੁਣ ਸਿੱਖ ਦੀ ਡੈਫੀਨੇਸ਼ਨ ਗੁਰੂ ਗ੍ਰੰਥ ਸਾਹਿਬ 'ਚ ਕੀ ਹੈ? ਸਭ ਤੋਂ ਪਹਿਲਾਂ ਸਿੱਖ ਦੀ ਪਰਿਭਾਸ਼ਾ ਗੁਰੂ ਰਾਮਦਾਸ ਜੀ ਨੇ ਨਿਰਧਾਰਤ ਕੀਤੀ ਹੈ। ਮੈਂ ਸ਼ਲੋਕ ਪੜਾਂਗਾ, ਅਰਥ ਨਹੀਂ ਕਰਾਂਗਾ, ਸੌਖਾ ਬਚਨ ਹੈ ਕਿ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ। ਜੇ ਮੈਂ ਕਹਾਨਾ ਮੈਂ ਸਿੱਖ ਹਾਂ, ਕਿ ਮੈਂ ਸਵਖਤੇ ਉੱਠ ਗੁਰੂ ਦੀ ਬਾਣੀ ਪੜ੍ਹਨਾ?
ਕੀ ਮੈਂ ਕਦੀ ਜਪਜੀ ਸਾਹਿਬ ਦਾ ਪਾਠ ਕੀਤਾ ਹੈ? ਕੀ ਮੈਂ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਗੁਰੂ ਗੁਰੂ ਜਪਿਆ? ਜੇ ਨਹੀਂ ਜਪਿਆ, ਮੈਂ ਸਿਰਫ ਆਪਣੇ ਨਾਮ ਨਾਲ ਸਿੱਖ ਲਫ਼ਜ਼ ਲਾਇਆ ਹੈ। ਗੁਰੂ ਦੀ ਨਜ਼ਰ ਵਿੱਚ ਸਿੱਖ ਉਦਣ ਹੋਏਗਾ ਜਿੱਦਣ ਇਸ ਬਚਨ ਨੂੰ ਮੰਨੇਗਾ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੈ, ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਵਿਖ ਪਾਪ ਦੋਖ ਲਹਿ ਜਾਵੈ, ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ, ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੈ। ਜਿਸ ਨੂੰ ਦਿਆਲ ਹੋਵੈ ਮੇਰਾ ਸੁਆਮੀ, ਤਿਸ ਗੁਰਸਿੱਖ ਗੁਰੂ ਉਪਦੇਸ਼ ਸੁਣਾਵੈ, ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ। ਗੁਰਮੁਖੋ, ਆਹ ਪਰਿਭਾਸ਼ਾ ਹੈ ਗੁਰਸਿੱਖ ਦੀ। ਆਪਾਂ ਕਿ ਜਿੱਥੋਂ ਮਰਜ਼ੀ ਪੁੱਛੀ ਜਾਈਏ, ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਮੈਂ।